ਹਾਂਜੀ, ਹੁਣ ਜਿਵੇਂ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਹਾਹਾਕਾਰ ਮੱਚੀ ਪਈ ਆ, ਜਿਹੜੀ ਕਿ ਆਮ ਆਦਮੀ ਪਾਰਟੀ ਦੇ ਦਿਨ ਬ ਦਿਨ ਦੋਸ਼ ਲੱਗਦੇ ਆ ਤੇ ਜਿਹੜੇ ਇਹਨਾਂ ਦੇ ਵਰਕਰ ਆ ਖੁਦ, ਤਾਂ ਉਹ ਵੀ ਦੋਸ਼ ਲਾਉਂਦੇ ਨਜ਼ਰ ਆਉਂਦੇ ਆ, ਕਿਉਂਕਿ ਜਿਹੜਾ ਇਹ ਫੌਜਾ ਸਰਾਰੀ ਆ, ਜਿਹੜਾ ਕਿ ਬਈ ਆਹ ਜਸ਼ਨ ਬਾਵਾ ਦੀ ਇੱਕ ਜਿਹੜੀ ਘਟਨਾ ਵਾਪਰੀ ਹੈ ਪਿੱਛੇ, ਜਿਹੜੇ ਕਿ ਆਪਣੇ ਗੋਲੀ ਮਾਰ ਕੇ ਤੇ ਹੱਤਿਆ ਕੀਤੀ ਹੈ ਉਹਨੇ, ਤਾਂ ਉਹਦੇ ਵਿੱਚ ਮਾਮਲੇ ਕਈ ਸਾਹਮਣੇ ਆ ਗਏ ਆ ਵੀ ਇਹਨਾਂ ਦੀ ਕਾਰਵਾਈ ਹੈ ਸਾਰੀ, ਇਹਨਾਂ ਦੇ ਕਾਰਨ ਹੋਇਆ ਇਹ ਸਭ ਕੁਝ। ਤਾਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾਵਾਂਗੇ, ਜਿਹੜੀ ਹੁਣ ਇੱਕ ਕਰਨਲ ਦੀ ਪਤਨੀ ਦਾ ਕੀ ਕਹਿਣਾ, ਬਹੁਤ ਵੱਡਾ ਭਾਸ਼ਣ ਆ ਗਿਆ ਸਾਹਮਣੇ ਤੇ ਕਹਿਣ ਦਾ ਮਤਲਬ ਬਹੁਤ ਹੀ ਤੱਤਾ ਭਾਸ਼ਣ ਆ। ਤਾਂ ਸੁਣੋ ਪਹਿਲਾਂ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ ਪਾਰਟੀ ਬਾਰੇ ਕੀ ਕਹਿਣਾਗਾ। ਪਹਿਲਾਂ ਵੀਡੀਓ ਸੁਣਾਉਣ ਜਾ ਰਹੇ ਹਾਂ, ਫਿਰ ਆਪਾਂ ਵਿਚਾਰ ਸਾਂਝੇ ਕਰਾਂਗੇ ਅਗਲੇ। ਸੁਣੋ ਵੀਡੀਓ।
ਕੱਢੋ ਬਾਰਿਸ਼ ਨੂੰ, ਝਾੜੂ ਮਾਰ ਕੇ ਕੱਢੋ। ਮਾਨ ਸਰਕਾਰ ਜਿੱਦਾਂ ਝਾੜੂ ਮਾਰ ਕੇ ਦਿੱਲੀ ਤੋਂ ਗੰਦ ਇਕੱਠਾ ਕਰਕੇ ਲਿਆਈ ਹੈ, ਉਦਾਂ ਹੀ ਗੰਦ ਸਾ- ਅਸੀਂ ਪੂਰੇ ਪੰਜਾਬ ਤੋਂ ਬਾਹਰ ਕੱਢੀਏ।
ਮਤਲਬ ਤੁਸੀਂ ਇੱਥੇ ਕਹਿਣ ਆਏ ਹੋ ਵੀ ਇਹਨਾਂ ਨੂੰ ਜਿਤਾਇਆ ਨਾ ਜਾਵੇ?
ਇਹਨਾਂ ਨੂੰ ਜਿਤਾਏ ਨਹੀਂ, ਇਹਨਾਂ ਨੂੰ ਝਾੜੂ ਮਾਰ ਕੇ ਕੱਢਿਆ ਜਾਏ ਬਾਹਰ। ਮਾਨ ਸਰਕਾਰ ਜਿਸਨੇ ਮੇਰੇ ਸਿਰ ਤੇ ਸਾਬਕਾ ਸੈਨਿਕ ਦੇ ਸਾਹਮਣੇ ਹੱਥ ਰੱਖ ਕੇ ਕਿਹਾ ਸੀ ਇਨਸਾਫ ਮਿਲੇਗਾ, ਕਿੱਥੇ ਹੈ ਉਹ ਭਗਵੰਤ ਮਾਨ? ਆਹ ਕ- ਕਿਹੜੀ ਬੇਟੀ, ਪੂਰੇ ਪੰਜਾਬ ਦੀ ਬੇਟੀਆਂ ਤੇ ਧੀਆਂ ਰੋ ਰਹੀਆਂ ਨੇ ਤੇ ਉਹ ਆਪਣੀ ਆਪਣੀ ਬੇਟੀ ਦੇ ਆਂਸੂ ਸਾਫ਼ ਨਹੀਂ ਕੀਤੇ, ਸਾਡੇ ਕੀ ਕਰੇਗਾ? ਕੱਢੋ ਬਾਰਿਸ਼ ਨੂੰ, ਝਾੜੂ ਮਾਰ ਕੇ ਕੱਢੋ। ਪੰਜਾਬ ਲਈ ਜਸਟਿਸ ਚਾਹੀਦਾ ਹੈ। ਹਰ ਇੱਕ ਬੱਚਾ ਜਿਹੜਾ ਮਾਰਿਆ ਗਿਆ, ਹਰ ਇੱਕ ਬੰਦਾ ਜਿਸ ਸਾਬਕਾ ਸੈਨਿਕ ਜਿਸ ਨੂੰ ਕੁੱਟਿਆ ਗਿਆ, ਜਿਸ ਦੇ ਨਾਲ ਇਨਸਾਫ ਹੋਇਆ, ਤੇ ਉਹਨਾਂ ਨੂੰ ਸਾਰਿਆਂ ਨੂੰ ਇਨਸਾਫ ਦਿਵਾਉਣ ਲਈ ਪੂਰਾ ਸਾਬਕਾ ਸੈਨਿਕ ਇਕੱਠੇ ਹੋ ਕੇ ਖੜਾ ਹੋਏਗਾ, ਲੜੇਗਾ। ਇਹ ਆਮ ਆਦਮੀ ਪਾਰਟੀ ਨੂੰ ਆਪੇ ਸਰਕਾਰ ਬਣਾਉਣ ਨਹੀਂ ਦਊਗਾ।
ਇਹ ਜਸਵਿੰਦਰ ਕੌਰ ਬਾਠ ਦੇ ਸਿਰ ਤੇ ਹੱਥ ਰੱਖਿਆ ਭੈਣ ਦੇ, ਕਹਿੰਦਾ ਵੀ ਛੇ ਵਜੇ ਦਾ ਇੰਤਜ਼ਾਰ ਕਰੋ। ਉਹ ਕਿਹੜੇ ਛੇ ਛੇ ਵਜੇ ਦਾ ਇੰਤਜ਼ਾਰ ਕਰੀਏ? ਸੱਠ ਦਿਨ ਹੋ ਗਏ, ਅੱਜ ਤੱਕ ਉਹ ਦੋਸ਼ੀ ਇੰਸਪੈਕਟਰ ਚਾਰੋਂ ਅੱਜ ਗ੍ਰਿਫਤਾਰ ਨਹੀਂ ਹੋਏ ਹੈਗੇ। ਭਾਈ ਬਖਤੌਰ ਦੇ ਵਿੱਚ ਸਾਡੇ ਸੂਬੇਦਾਰ ਦੀਆਂ ਲੱਤਾਂ ਪੱਟਤੀਆਂ। ਕੌਣ ਇਹ ਸਰਕਾਰ ਦੇ ਦੂ ਬੱਚਿਆਂ ਨੂੰ, ਮਾਂ ਪਿਓ ਜਾਂ ਪਰਿਵਾਰ ਨੂੰ ਇਹੋ ਜਿਹਾ ਜੀ? ਕਦੋਂ ਠੀਕ ਹੋਊ ਸਾਡਾ ਸੂਬੇਦਾਰ? ਅਸੀਂ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਕਮੇਟੀ ਬਣਾਈ ਹੈ। ਅਸੀਂ ਹਰ ਜ਼ਿਲ੍ਹੇ ਦੇ ਵਿੱਚ ਰੋਸ ਪ੍ਰਦਰਸ਼ਨ ਕਰਦੇ ਵੀ ਇਹ ਸਰਕਾਰ ਨੂੰ ਚੱਲਦਾ ਕਰੋ।
ਹਾਂਜੀ, ਇਹ ਸਾਡੇ ਪੰਜਾਬ ਦੇ ਲੋਕ ਸੀ, ਜਿਵੇਂ ਕਿ ਬਹੁਤ ਵੱਡਾ ਵਿਰੋਧ ਕਰਿਆ ਜਾ ਰਿਹਾ ਸਾਰੇ ਪਾਸੇ ਜਿਹੜੀ ਆਮ ਆਦਮੀ ਪਾਰਟੀ ਹੈ, ਕਿਉਂਕਿ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਜਿਹੜਾ ਇੱਕ ਕਈ ਜਗ੍ਹਾ ਘਟਨਾ ਵਾਪਰਦੀਆਂ, ਜਿਵੇਂ ਜਸਪ੍ਰੀਤ ਮਾਮਲੇ ਤੇ ਆ ਜਾਓ ਪਹਿਲੇ ਨੰਬਰ ਤੇ, ਫਿਰ ਕਰਨਲ ਮਾਮਲਾ, ਕਿਉਂਕਿ ਕਰਨਲ ਮਾਮਲਿਆਂ ਦੇ ਵਿੱਚ ਵੀ ਜਿਹੜਾ ਕਰਨਲ ਅਫਸਰ ਆ, ਇੱਕ ਪੰਜਾਬ ਪੁਲਿਸ ਨਾਲੋਂ ਵੱਡਾ ਅਹੁਦਾ ਹੁੰਦਾ, ਤੇ ਕਰਨਲ ਦੀ ਕੁੱਟਮਾਰ ਹੁੰਦੀ, ਉਹਦੇ ਬੇਟੇ ਦੀ ਕੁੱਟਮਾਰ ਹੁੰਦੀ ਆ, ਅੰਗਦ ਆ ਜਿਹੜਾ, ਤੇ ਪਟਿਆਲਾ ਹਸਪੀਟਲ ਦੇ ਸਾਹਮਣੇ, ਉਹ ਸਾਰਿਆਂ ਨੂੰ ਪਤਾ। ਇਹ ਕਿੰਨੀਆਂ ਹੀ ਘਟਨਾ ਵਾਪਰੀਆਂ ਤੇ ਪਰ ਸੀਐਮ ਭਗਵੰਤ ਮਾਨ ਨੇ ਉਹਨਾਂ ਨੇ ਸਮਾਂ ਰੱਖ ਕੇ ਪਹਿਲਾਂ ਬਾਰਾਂ ਵਜੇ ਦਾ, ਬਾਅਦ ਦੇ ਵਿੱਚ ਕਹਿੰਦਾ ਛੇ ਵਜੇ ਦਾ। ਤੇ ਬਾਈ ਇਹ ਸਾਰੇ ਜੋ ਇਹਦੇ ਵਾਅਦੇ ਹੁੰਦੇ ਆ ਸਾਰੇ ਝੂਠੇ ਹੁੰਦੇ ਆ ਤੇ ਉਹਨਾਂ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਿਆ।
ਉਸ ਵਾਅਦੇ ਤੋਂ ਮੁੱਕਰਿਆ ਇਹ। ਇਹਨਾਂ ਨੂੰ ਇੱਕ ਵਾਰ ਸਿਰ ਤੇ ਹੱਥ ਰੱਖ ਕੇ ਕਿਹਾ ਸੀ ਵੀ ਮੈਂ ਤੁਹਾਨੂੰ ਇਨਸਾਫ ਦਵਾਊਂ, ਮੈਂ ਤੁਹਾਡੇ ਨਾਲ ਖੜ੍ਹਾ, ਤੇ ਬਾਅਦ ਦੇ ਵਿੱਚ ਕੀ ਹੋਇਆ ਕੁਝ ਨਹੀਂ ਪਤਾ ਲੱਗਾ ਭਗਵੰਤ ਮਾਨ ਕਿੱਧਰ ਦੀ ਲੰਘ ਗਿਆ। ਤਾਂ ਇਹ ਸਭ ਕੁਝ ਝੂਠ ਆ, ਕਿਉਂਕਿ ਇਹ ਖੁਦ ਸਾਰੇ ਲੋਕਾਂ ਨੇ ਦੇਖਿਆ। ਤਾਂ ਹੁਣ ਜਿਹੜਾ ਫੌਜਾ ਸਰਾਰੀ ਆ ਤੇ ਜਿਹੜਾ ਕਿ ਹੁਣ ਆਹ ਪਿੱਛੇ ਘਟਨਾ ਵਾਪਰਦੀ ਹੈ, ਸਰਪੰਚ ਆ ਜਿਹੜਾ ਇੱਕ ਆਪਣੇ ਹੀ ਗੋਲੀ ਮਾਰ ਕੇ ਆਪਣੀ ਹੱਤਿਆ ਕਰ ਲੈਂਦਾ, ਤੇ ਕਹਿਣ ਦਾ ਮਤਲਬ ਉਹਦਾ ਦੋਸ਼ ਫੌਜਾ ਸਰਾਰੀ ਜਿਹੜਾ ਐਮ ਇਹਨਾਂ ਦੀ ਪਾਰਟੀ ਦਾ ਮੈਂਬਰ ਆ, ਆਮ ਆਦਮੀ ਪਾਰਟੀ ਦੇ ਐਮ ਐਲ ਏ ਆ। ਮੈਨੂੰ ਇਹ ਲੱਗਦਾ ਵੀ ਹੁਣ ਇਹ ਪਾਰਟੀ ਦਾ ਆਉਣਾ ਮੁਸ਼ਕਲ ਆ, ਕਿਉਂਕਿ ਜਿਵੇਂ ਕਿ ਗੱਲ ਕਰੀਏ ਆਪਾਂ ਜਦੋਂ ਦੀ ਇਹ ਸਰਕਾਰ ਆਈ ਹੈ, ਇਹਦੀ ਸਰਕਾਰ 'ਚ ਲੋਕਾਂ ਨਾਲ ਕੁੱਟਮਾਰ ਹੀ ਹੋਈ ਆ, ਧਰਨੇ ਹੀ ਲੱਗੇ ਆ, ਪਰੇਸ਼ਾਨ ਹੀ ਕੀਤਾ ਗਿਆ ਲੋਕਾਂ ਨੂੰ। ਤੇ ਜਿਹੜੇ ਰਹਿ ਗਏ ਇਹਦੇ ਵਾਅਦੇ, ਬਜ਼ੁਰਗਾਂ ਨੂੰ ਝੂਠ ਮਾਰ ਕੇ ਪੱਚੀ ਪੱਚੀ ਸੌ ਪੈਨਸ਼ਨ ਦੇਊਂਗਾ ਜੀ, ਲਿਆਉਂਦੇ ਹੋਣਗੇ ਕਢਾ ਕੇ, ਮੈਨੂੰ ਲੱਗਦਾ ਹਜ਼ਾਰ ਹਜ਼ਾਰ ਰੁਪਈਆ ਮਹਿਲਾ ਨੂੰ ਮਹੀਨੇ ਦੀ ਮਹੀਨੇ ਦੇਊਂਗਾ, ਉਹ ਵੀ ਖ ਲਿਆਉਂਦੇ ਹੋਣਗੇ, ਮੈਨੂੰ ਲੱਗਦਾ ਖਾਤਿਆਂ 'ਚ ਪਾਤਾ ਹੋਊਗਾ। ਤਾਂ ਇਹ ਸਿਰਫ ਝੂਠ ਆ। ਜਦੋਂ ਇਹਨਾਂ ਨੇ ਭਾਸ਼ਣ ਦੇਣਾ ਹੁੰਦਾ ਤਾਂ ਉਦੋਂ ਕੁਝ ਹੋਰ ਹੁੰਦੇ ਆ, ਬਾਅਦ ਦੇ ਵਿੱਚ ਕੁਝ ਹੋਰ, ਕਿਉਂਕਿ ਇਹਨਾਂ ਨੇ ਭਾਸ਼ਣ ਦੇ ਕੇ ਇੱਕ ਧਿਆਨ ਖਿੱਚਣਾ ਹੁੰਦਾ ਲੋਕਾਂ ਦਾ, ਸਾਰੇ ਲੀਡਰਾਂ ਦਾ, ਇਹ ਇਕੱਲੇ ਇਹਨਾਂ ਦਾ ਨਹੀਂ, ਲੀਡਰ ਚਾਹੇ ਜੋ ਵੀ ਆ, ਸਾਰੀ ਭਾਸ਼ਣ ਬਗੈਰ ਇਹਨਾਂ ਦੀ ਫਿਰ ਗੱਡੀ ਨਹੀਂ ਚੱਲਦੀ, ਫਿਰ ਲੋਕ ਮਗਰ ਕਿਵੇਂ ਲੱਗਣਗੇ? ਤਾਂ ਹੁਣ ਅੱਜ ਦਾ ਬਹੁਤ ਵੱਡਾ ਵਿਰੋਧ ਸਾਡੇ ਪੰਜਾਬ ਦੇ ਲੋਕਾਂ ਦਾ, ਜੋ ਇਹਨਾਂ ਦੇ ਖਿਲਾਫ ਖੁਦ ਇਹਨਾਂ ਦੇ ਵਰਕਰ ਹੀ ਹੋ ਰਹੇ ਆ। ਇਹਨਾਂ ਦੇ ਵਰਕਰਾਂ ਪਿੱਛੇ ਜੇ ਥੋੜ੍ਹੇ ਦਿਨ ਪਹਿਲਾਂ, ਦੋ ਤਿੰਨ ਦਿਨ ਪਹਿਲਾਂ ਵੀ ਧਰਨਾ ਲੱਗਿਆ ਇੱਕ ਦਿੱਲੀ ਦੇ ਵਿੱਚ। ਉਹ ਲੋਕਾਂ ਦਾ ਕੀ ਕਹਿਣਾ ਵੀ ਇਹ ਕੀ ਕਹਿੰਦੇ ਆ ਵੀ ਇਹਨੂੰ ਦਿੱਲੀ ਵਾਲਿਆਂ ਨੂੰ ਪੰਜਾਬ ਦੇ ਵਿੱਚ ਲਿਆਉਣਾ, ਅਸੀਂ ਦਿੱਲੀ ਵਾਲਿਆਂ ਨੂੰ ਪੰਜਾਬ ਦੇ ਵਿੱਚ ਨਹੀਂ ਵੜਨ ਦੇਵਾਂਗੇ। ਤੁਸੀਂ ਹੁਣ ਇਹ ਦੱਸੋ, ਸਾਡੇ ਪੰਜਾਬ ਦੇ ਲੋਕ ਜਿਹੜੇ ਝੰਡੇ ਲੈ ਕੇ ਘੁੰਮੇ ਆ, ਪੋਸਟਰ ਲਵਾਏ ਆ, ਜਿਵੇਂ ਉਹਨਾਂ ਦਾ ਦੱਸਣਾ ਗਾ ਵੀ ਅਸੀਂ ਇਹ ਪਾਰਟੀਆਂ ਦੇ ਨਾਲ ਘੁੰਮੇ, ਦਿਨ ਰਾਤ ਇੱਕ ਕਰ, ਪੈਸਾ ਬਹੁਤ ਗਾਲਿਆ, ਜਿਵੇਂ ਕਿ ਆਹ ਜਸ਼ਨ ਬਾਬਾ ਦੱਸਿਆ ਜਾਂਦਾ ਗਾ ਜਿਹੜਾ, ਤੇ ਇਹ ਕਹਿੰਦੇ ਵੀ ਬਹੁਤ ਜ਼ਿਆਦਾ ਜਿੱਥੇ ਵੀ ਕਿਤੇ ਧਰਨਾ ਹੁੰਦਾ ਸੀ ਆਪਣੀਆਂ ਗੱਡੀਆਂ, ਪੈਸਾ ਬਹੁਤ ਖਰਾਬ ਕਰਿਆ ਤੇ ਘੱਟੋ ਘੱਟ ਪੰਜਾਹ ਲੱਖ ਰੁਪਈਆ ਖਰਾਬ ਕਰਤਾ। ਤਾਂ ਹੁਣ ਇਹ ਦੱਸੋ ਵੀ ਇਹੋ ਜਿਹੇ ਬੰਦੇ ਨਾਲ ਘਟਨਾ ਵਾਪਰ ਜੇ ਤਾਂ ਬਹੁਤ ਦੁੱਖ ਦੁੱਖ ਹੁੰਦਾ ਗਾ ਵੀ, ਕਿਉਂਕਿ ਨਾਲ ਇਹਨਾਂ ਦੇ ਚੱਲੇ ਤਾਂ ਫਿਰ ਨਾਲ ਮਿਲ ਕੇ ਤੇ ਬਾਅਦ ਦੇ ਵਿੱਚ ਇਹੋ ਜਿਹੀ ਘਟਨਾ ਵਾਪਰ ਜੇ ਤਾਂ ਬਹੁਤ ਵੱਡਾ ਇੱਕ ਦੁੱਖ ਦੀ ਗੱਲ ਆ। ਤਾਂ ਹੁਣ ਜਿਹੜੀ ਗੱਲ ਹੁਣ ਇਹ ਕਹਿ ਦਈਏ ਵੀ ਖੁਦ ਇਹਨਾਂ ਦੇ ਵਰਕਰ ਇਹਨਾਂ ਦੇ ਖਿਲਾਫ ਹੋ ਰਹੇ ਆ। ਤੇ ਦੂਜਾ ਨੰਬਰ ਜਿਹੜੇ ਰਹਿ ਗਏ ਵਾਅਦੇ, ਵਾਅਦੇ ਤੁਸੀਂ ਹੁਣ ਦੇਖ ਹੀ ਰਹੇ ਹੋ, ਲੋਕਾਂ ਨੂੰ ਸਿਰਫ ਇੱਕ ਗੱਪ ਮਾਰ ਕੇ, ਝੂਠ ਮਾਰ ਕੇ ਮਗਰ ਲਾਉਣਾ ਤੇ ਬਾਅਦ ਦੇ ਵਿੱਚ ਉਸ ਵਾਅਦਿਆਂ ਤੋਂ ਵੀ ਪੂਰੇ ਨਾ ਉਤਰਨਾ, ਇਹ ਗਲਤ ਆ। ਤੇ ਬਾਕੀ ਰਹੀ ਰਹਿ ਗਈ ਜਿਹੜਾ ਇਹਦੀ ਪਾਰਟੀ ਦੇ ਵਿੱਚ ਕ੍ਰਾਈਮ, ਕ੍ਰਾਈਮ ਤੁਸੀਂ ਸਮਝਦੇ ਹੋ ਵੀ ਜਦੋਂ ਦੀ ਇਹ ਪਾਰਟੀ ਆਈ ਹੈ ਕ੍ਰਾਈਮ, ਸਾਡੇ ਨੌਜਵਾਨ ਕੜੀ ਵਰਗੇ ਗੱਭਰੂ ਬਹੁਤ ਮਰ ਰਹੇ ਆ।
ਸਾਰਿਆਂ ਨੂੰ ਪਤਾ ਉਹ, ਕਿਉਂਕਿ ਦੂਜੇ ਕੁ ਤੀਜੇ ਦਿਨ ਘਟਨਾ ਵਾਪਰ ਜਾਂਦੀ ਆ। ਹੁਣ ਪਿੱਛੇ ਹੁਣ ਜਿਹੜਾ ਜਸ਼ਨ ਬਾਵਾ ਗਾ, ਹੁਣ ਇਹਦੀ ਘਟਨਾ ਵਾਪਰ ਗਈ। ਉਦੋਂ ਪਹਿਲਾਂ ਨਰਿੰਦਰਦੀਪ ਨੇ ਨਰਿੰਦਰਦੀਪ ਨੂੰ ਕੁੱਟਮਾਰ ਹੋਈ ਆ। ਨਰਿੰਦਰਦੀਪ ਨੂੰ ਤਾਂ ਬਹੁਤ ਵੱਡਾ ਧੱਕਾ ਹੋਇਆ, ਇੱਕ ਪੰਜਾਬ ਪੁਲਿਸ ਨੇ ਕੁੱਟਿਆ ਉਹਨੂੰ ਤੇ ਮੰਨ ਕੇ ਚਲੋ ਪਹਿਲਾਂ ਬਿਜਲੀਆਂ ਦੇ ਝਟਕੇ ਲਾਏ, ਬਾਅਦ ਦੇ ਵਿੱਚ ਐਕਸੀਡੈਂਟ ਸਾਬਤ ਕੀਤਾ ਜਾਂਦਾ, ਤਾਂ ਉਹ ਵੀ ਹੁਣ ਝੂਠਾ ਗਾ ਤੇ ਉਹਦੇ 'ਚ ਪੰਜਾਬ ਪੁਲਿਸ ਭਗੌੜੀ ਆ। ਸਾਰੇ ਕੇਸਾਂ 'ਚ ਹੀ ਭਗੌੜੀ ਆ, ਜਸਪ੍ਰੀਤ ਮਾਮਲਾ, ਕਰਨਲ ਮਾਮਲਾ, ਨਰਿੰਦਰਦੀਪ ਪਰਿਵਾਰ ਦੇ ਵਿੱਚ ਇਹਦੇ 'ਚ ਵੀ। ਤਾਂ ਹੁਣ ਇਹ ਦੱਸੋ, ਪੰਜਾਬ ਪੁਲਿਸ ਨੂੰ ਇਹ ਨਹੀਂ ਪਤਾ ਵੀ ਕਿੱਥੇ ਭੱਜੇ ਇਹ ਐਸ ਐਚ ਓ, ਜਿਹੜੇ ਚਾਰ ਐਸ ਐਚ ਓ ਆ ਤੇ ਜਾਂ ਜਿਹੜੇ ਸੀ ਆਈ ਸਟਾਫ ਟੂ ਆ। ਤਾਂ ਹੁਣ ਲਾਹਨਤਾਂ ਇਹ ਜਿਹੜੇ ਮੇਨ ਆਗੂ ਇਹਨਾਂ ਦੇ, ਇਹਨਾਂ ਨੂੰ ਪੈ ਰਹੀਆਂ, ਐਸ ਐਸ ਪੀ ਬਠਿੰਡਾ ਨੂੰ ਤੇ ਜੋ ਗੌਰਵ ਯਾਦਵ ਡੀ ਜੀ ਪੀ ਹੈ ਸਾਡੇ ਜਿਹੜੇ ਪੰਜਾਬ ਦੇ, ਇਹਨਾਂ ਨੂੰ ਤੇ ਸੀ ਐਮ ਭਗਵੰਤ ਮਾਨ ਨੂੰ ਤਾਂ ਲਾਹਨਤਾਂ ਪੈ ਹੀ ਰਹੀਆਂ, ਕਿਉਂਕਿ ਜਦੋਂ ਦੀ ਇਹ ਸਰਕਾਰ ਆਈ ਹੈ ਇਹਨੇ ਕੁਝ ਚੰਗਾ ਨਹੀਂ ਕੀਤਾ। ਜੇ ਇਹਦੀ ਸਰਕਾਰ 'ਚ ਕੋਈ ਚਿੱਟਾ ਰੋਕਦਾ ਤਾਂ ਉਹਦੀਆਂ ਲੱਤਾਂ ਬਾਹਾਂ ਤੋੜ ਦਿੱਤੀਆਂ ਜਾਂਦੀਆਂ, ਇਹ ਵੀ ਤੁਸੀਂ ਦੇਖਿਆ। ਜਿਵੇਂ ਲੋਕਾਂ ਦਾ ਕਹਿਣਾ ਭਾਈ ਬਖਤੌਰ 'ਚ ਜੋ ਵੀ ਕੋਈ ਪੰਜਾਬ ਦੀ ਗੱਲ ਕਰਦਾ ਜਾਂ ਕੋਈ ਚਿੱਟੇ ਦੀ ਗੱਲ ਕਰਦਾ, ਉਹਨੂੰ ਤਾਂ ਇਹ ਵਿਰੋਧ ਹੋ ਜਾਂਦੇ ਆ। ਖੁਦ ਪੁਲਿਸ ਵਾਲਿਆਂ ਨੂੰ ਪੈਸੇ ਦੇ ਕੇ ਉਹਨਾਂ ਨੇ ਖੁਦ ਕਿਹਾ ਵੀ ਅਸੀਂ ਵੀਹ ਤੀਹ ਹਜ਼ਾਰ ਰੁਪਈਆ ਦੇ ਕੇ ਆਏ ਹਾਂ ਉਹਨਾਂ ਨੂੰ, ਤਾਂ ਫਿਰ ਉਹਨਾਂ ਦੀਆਂ ਉਹ ਮੁੰਡੇ ਦੀਆਂ ਲੱਤਾਂ ਤੋੜੀਆਂ ਜਿਹੜਾ ਉਹ ਫੌਜੀ ਸੀ। ਤਾਂ ਹੁਣ ਇਹੀ ਆ ਗੱਲ ਵੀ ਇਹ ਦਿਨ ਬ ਦਿਨ ਘਟਨਾ ਵਾਪਰਦੀਆਂ ਤੇ ਇਹ ਪੰਜਾਬ ਸਰਕਾਰ, ਸੀ ਐਮ ਭਗਵੰਤ ਮਾਨ, ਹੁਣ ਇਹ ਨਹੀਂ ਪਤਾ ਵੀ ਇਹ ਕਿੱਥੇ ਸੁੱਤਾ ਪਿਆ, ਕੀ ਇਹਨੂੰ ਪਤਾ ਨਹੀਂ ਲੱਗ ਰਿਹਾ? ਜਦੋਂ ਕਿਤੇ ਭਾਸ਼ਣ ਜਾਣਾ ਹੁੰਦਾ ਕਿਤੇ ਕਰ, ਉਦੋਂ ਕਿਵੇਂ ਪਹੁੰਚ ਜਾਂਦੇ ਸੀ ਐਮ ਭਗਵੰਤ ਮਾਨ? ਤਾਂ ਬਈ ਇਹ ਸਾਡੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਇੱਕ ਵਿਰੋਧ ਆ, ਜਿਹਦੇ ਵਿੱਚ ਸੀ ਐਮ ਭਗਵੰਤ ਮਾਨ ਨੂੰ ਚਾਰੇ ਪਾਸੋਂ ਲਾਹਨਤਾਂ ਪੈ ਰਹੀਆਂ। ਤੇ ਜਿਹੜੀ ਰਹਿ ਗਈ ਪੰਜਾਬ ਪੁਲਿਸ ਗੁੰਡਾਗਰਦੀ, ਪੰਜਾਬ ਪੁਲਿਸ ਨਹੀਂ ਕਹਿ ਸਕਦੇ ਹੁਣ ਆਪਾਂ ਇਹਨੂੰ, ਅੱਤਵਾਦੀ ਕਹਿ ਸਕਦੇ, ਕਿਉਂਕਿ ਸਾਡੇ ਨੌਜਵਾਨ ਬਹੁਤ ਬੇਕਸੂਰ ਮਾਰ ਦਿੱਤੇ ਗਏ। ਜਿਹੜੇ ਆਪਾਂ ਪਹਿਲਾਂ ਪਾਕਿਸਤਾਨ ਤੋਂ ਡਰਦੇ ਸੀ ਵੀ ਕਿਤੇ ਅੱਤਵਾਦੀ ਨਾ ਆ ਜਾਣ, ਹੁਣ ਸਾਡੇ ਪੰਜਾਬ 'ਚ ਹੀ ਬੈਠੇ ਆ, ਤਾਂ ਹੁਣ ਕਿੱਥੋਂ ਭਲਾ ਹੋਊ ਪੰਜਾਬ ਦਾ? ਜਿਹੜੇ ਲੋਕ ਕਹਿੰਦੇ ਸੀ ਵੀ ਇਹ ਪ੍ਰਸ਼ਾਸਨ ਸਾਡੀ ਇੱਕ ਸੇਵਾ ਵਾਸਤੇ ਹੁੰਦੇ ਆ ਪੁਲਿਸ ਵਾਲੇ, ਵੀ ਜਦੋਂ ਕਿਤੇ ਕੋਈ ਘਟਨਾ ਵਾਪਰਦੀ ਹੈ ਤਾਂ ਆਪਾਂ ਪੁਲਿਸ ਵਾਲਿਆਂ ਕੋਲ ਜਾਂਦੇ ਹਾਂ, ਜਦੋਂ ਕੋਈ ਨਸ਼ਾ ਵੇਚਦਾ ਤਾਂ ਆਪਾਂ ਦਰਖਾਸਤ ਦਿੰਦੇ ਹਾਂ ਵੀ ਇੱਥੇ ਨਸ਼ਾ ਵੇ ਹੁਣ ਖੁਦ ਜੇ ਦਰਖਾਸਤ ਦੇਵਾਂਗੇ ਆਪਣੇ ਦੀ ਆਪਾਂ ਨੂੰ ਕੁੱਟਮਾਰ ਹੋਣੀ ਆਪਣੀ ਦਰਖਾਸਤ ਦੇਣ ਵਾਲੇ ਦੀ। ਤਾਂ ਇਹ ਬਹੁਤ ਇੱਕ ਘਟਨਾ ਵਾਪਰੀ ਜਾਂਦੀਆਂ ਪੰਜਾਬ ਦੇ ਵਿੱਚ, ਕਿਉਂਕਿ ਜਿਹੜਾ ਕੋਈ ਇਹਨਾਂ ਤੋਂ ਇਨਸਾਫ ਮੰਗ ਰਿਹਾ ਉਸੇ ਨੂੰ ਉਲਟ ਪੈਂਦੇ ਇਹ। ਪੰਜਾਬ ਪੁਲਿਸ ਭਗੌੜੀ ਹੋ ਜਾਂਦੀ ਹੈ ਕਰਕੇ ਕਾਂਡ, ਜਦੋਂ ਕਿਤੇ ਆਮ ਮੁਜਰਮ ਹੁੰਦਾ ਉਦੋਂ ਭੱਜ ਉਹਦੀ ਦਬੋਚ ਲੈਂਦੇ ਆ ਇਹ। ਤਾਂ ਬਈ ਇਹ ਅੱਜ ਦੇ ਜਿਹੜੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ, ਕਿਉਂਕਿ ਜਿਵੇਂ ਕਰਨਲ ਦੀ ਪਤਨੀ ਦਾ ਭਾਸ਼ਣ ਤੁਸੀਂ ਦੇਖ ਹੀ ਲਿਆ, ਬਹੁਤ ਹੀ ਤੱਤਾ ਭਾਸ਼ਣ ਸੀ, ਜਿਹਦੇ ਵਿੱਚ ਕਰਨਲ ਦੀ ਪਤਨੀ ਨੂੰ ਲੈ ਕੇ ਤੇ ਸਾਰੇ ਲੋਕਾਂ ਦੀ ਭਾਸ਼ਣ ਦਿੱਤਾ। ਇਹਨਾਂ ਤੋਂ ਅੱਕ ਰਹੇ ਆ ਲੋਕ। ਹੁਣ ਮੈਨੂੰ ਇਹ ਲੱਗਦਾ ਵੀ ਇਹ ਮੁਸ਼ਕਲ ਆਵੇ ਪਾਰਟੀ, ਕਿਉਂਕਿ ਜਿਵੇਂ ਦਿੱਲੀ ਤੋਂ ਕੇਜਰੀਵਾਲ ਦੇ ਲੱਤ ਮਾਰੀ ਤੇ ਝਾੜੂ ਖਿਲਾਰਤਾ, ਉਹਦਾ ਤੀਲਾ ਤੀਲਾ ਹੋ ਗਿਆ ਤੇ ਰਹਿ ਗਿਆ ਇਕੱਲਾ ਭਗਵੰਤ ਮਾਨ ਪੰਜਾਬ ਦੇ ਵਿੱਚ, ਨਾਲ ਉਹ ਵੀ ਮਗਰ ਮਗਰ ਫਿਰਦਾ ਹੁੰਦਾ ਗਾ ਕੇਜਰੀਵਾਲ।
ਤਾਂ ਇਹ ਪੰਜਾਬ ਨੂੰ ਲੁੱਟਣ ਨੂੰ ਫਿਰਦੇ ਆ, ਹੋਰ ਕੁਝ ਨਹੀਂ। ਅੱਧਾ ਕੁ ਲੁੱਟ ਕੇ ਖਾ ਹੀ ਗਏ, ਪਤਾ ਨਹੀਂ ਕਿੰਨੇ ਕੁ ਕਰੋੜਾਂ ਆਪਣੇ ਖਾਤਿਆਂ 'ਚ ਕਰ ਲਏ ਹੋਣਗੇ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।